ਲੱਕੜਾਂ ਅੱਜ ਵੱਢੀਆਂ ਆਪਾਂ ਨੇ, ਐਤਵਾਰ ਦਾ ਦਿਨ ਆ, ਤੇ ਬਸ ਆਹ ਚੱਕ ਕੇ ਸਾਰੀਆਂ ਬਾਈ ਮੇਨ ਮਾਲਕ ਤੇ ਇਹਨੇ ਚੱਕ ਕੇ ਟਰਾਲੀ 'ਚ ਜਮ੍ਹਾਂ ਕਰ ਲੀਆਂ, ਬਾਕੀ ਰਹਿ ਗਈਆਂ ਪਰੇ, ਉਹ ਕੱਲ੍ਹ ਨੂੰ ਕੱਟ ਦਾਂਗੇ। ਜਿਹੜਾ ਰਹਿ ਗਿਆ ਮਾੜਾ ਮੋਟਾ ਉਹ ਟਰਾਲੀ ਭਰਤੀ ਪਰੇ ਖੜੀ ਆ। ਇਹ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਚਾਹੁੰਦਾ, ਇਹਦੇ ਵਿੱਚ ਨਾ ਅਖਰੋਟਾਂ ਦੇ ਦਰਖਤ ਨੇ, ਪੰਜ ਰੁਪਈਏ ਕਿੱਲੋ ਉਰੇ ਕਹਿੰਦਾ ਵੀ ਵਿਕਦੇ ਨੇ ਇਹ, ਪਰ ਕੋਈ ਜ਼ਿਆਦਾ ਖਾਸ ਵੇਚਦਾ ਨਹੀਂ। ਆ ਅਖਰੋਟ ਨੇ ਤੇ ਆ ਸਾਰੇ ਅਖਰੋਟਾਂ ਦੇ ਦਰਖਤ ਸੀਗੇ ਜਿਹੜੇ ਆਪਾਂ ਵੱਢੇ ਆ। ਹੁਣ ਇਦਾਂ ਅਖਰੋਟ ਹੁੰਦਾ ਤੇ ਇੱਥੇ ਬਸ ਆਮ ਲੱਗੇ ਹੋਏ ਨੇ ਇਹ ਸਾਰੇ। ਮੈਂ ਜਿਹੜੀ ਅੱਜ ਦਿਹਾੜੀ ਲਾਉਣ ਆਇਆ ਤੇ ਆਪਾਂ ਨੂੰ ਇਹਦੇ ਪੈਸੇ ਬੰਦਾ ਵਧੀਆ ਦੇ ਦਿੰਦਾ, ਰੋਟੀ ਵੀ ਖਵਾ ਦਿੰਦਾ ਆਪਾਂ ਨੂੰ, ਪਰ ਆਪਾਂ ਚਲੋ ਖਾ ਪੀ ਲਈਦਾ। ਮਤਲਬ ਆਪਣੇ ਵਰਗਾ ਵਿਵਹਾਰ ਹੈਗਾ ਬੰਦੇ ਨਾਲ ਆਪਣਾ, ਇਹ ਨਹੀਂ ਹੈਗਾ ਕਿ ਵੀ ਨੌਕਰਾਂ ਵਾਂਗੂ ਕੰਮ ਕਰਦੇ ਆ ਜਾਂ ਕਰਾਉਂਦਾ ਉਹ ਕੰਮ ਇੱਦਾਂ। ਉਹ ਬਹਿ ਵੀ ਜਾਂਦਾ ਦਸ ਪੰਦਰਾਂ ਮਿੰਟ, ਕੋਈ ਨਹੀਂ ਬਾਈ ਦਾ ਵੀ ਬੰਦੇ ਬਹੁਤ ਵਧੀਆ ਹੁੰਦੇ ਆ। ਆਪਾਂ ਵੀ ਫਿਰ ਕੇਅਰ ਕਰੀਦੀ ਆ ਬੰਦੇ ਦੀ, ਹਨਾ। ਤੇ ਆਹ ਅਖਰੋਟ ਆ ਜਿਹੜਾ, ਇਹਦੀ ਹੁਣ ਇੱਕ ਹੱਥ ਨਾਲ ਬਣਨੀ ਨਹੀਂ ਚੰਗੀ ਤਰ੍ਹਾਂ ਗੱਲ, ਪਹਾੜੀ ਏਰੀਆ ਇੱਥੇ ਸਾਰਾ। ਤੇ ਆ ਜਿਹੜੀ ਚੀਜ਼ ਆ ਇਹਨੂੰ ਤੋੜ ਕੇ ਤਾਂ ਵਿੱਚੋਂ ਗਿਰੀ ਨਿਕਲਣੀ, ਇਹ ਤਾਂ ਆਪਾਂ ਨੂੰ ਪਤਾ ਹੀ ਆ। ਪਰ ਮੈਂ ਇਹ ਪਹਿਲੀ ਵਾਰੀ ਚੀਜ਼ ਦੇਖਿਆ ਵੀ ਦਰਖਤ ਆਮ ਲੱਗਿਆ ਹੋਇਆ ਇੱਥੇ, ਅੰਗੂਰ, ਸੇਬ, ਨਾਸ਼ਪਾਤੀ ਤੇ ਇੱਕ ਚੈਰੀਆਂ। ਜਿੱਥੇ ਮੈਂ ਆਹ ਇੱਧਰ ਇਲਾਕੇ 'ਚ ਕੰਮ ਕਰਦਾ, ਇਹ ਆਮ ਚੀਜ਼ਾਂ ਨੇ ਇੱਥੇ, ਆਪਣੇ ਪੰਜਾਬ ਇੰਡੀਆ ਖਾਸ ਨੇ ਇਹ ਚੀਜ਼ਾਂ। ਸਾਰੇ ਅਖਰੋਟ ਨੇ ਜਿਹੜੇ, ਹੁਣ ਇਹ ਤਾਂ ਖਾਂਦੇ ਖੁੰਦੇ ਮੈਨੂੰ ਤਾਂ ਹੈ ਨਹੀਂ ਗੇ ਬਾਹਲਾ, ਤੇ ਇੱਥੇ ਆਮ ਹੀ ਬਸ ਜਿਵੇਂ ਆਪਣੇ ਅੰਬੀਆਂ ਅੰਬੀਆਂ ਅਮਰੂਦ ਮਰਾਦ ਲੱਗੇ ਹੁੰਦੇ ਨੇ ਆਮ ਮੋਟਰਾਂ ਤੇ, ਤੇ ਉਵੇਂ ਇੱਥੇ ਆਹ ਚੀਜ਼ਾਂ ਲੱਗੀਆਂ ਹੁੰਦੀਆਂ। ਮੇਰੇ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਆ ਉਹ ਇਹ ਆ ਬਈ ਆਪਾਂ ਜਿੱਥੇ ਵੀ ਕੰਮ ਮਿਲੇ ਆਪਾਂ ਕੰਮ ਕਰ ਲਈਏ। ਤੇ ਹੁਣ ਇਹਨੂੰ ਮੈਂ ਤੋੜ ਕੇ ਦਿਖਾ ਨਹੀਂ ਸਕਦਾ ਇੱਕ ਹੱਥ ਦੇ ਨਾਲ, ਟੁੱਟਣਾ ਨਹੀਂ ਹੈਗਾ ਪੱਕਾ ਇਹ। ਜਿੱਥੇ ਵੀ ਕੰਮ ਮਿਲਦਾ ਆਪਾਂ ਜ਼ਰੂਰ ਕਰ ਲਈਏ। ਆਪਾਂ ਨੂੰ ਪੰਜਾਹ ਰੁਪਈਏ, ਪੰਤਾਲੀ ਰੁਪਈਏ, ਕਈ ਚਾਲੀ ਰੁਪਈਏ, ਤੇ ਉਹਦੇ ਹਿਸਾਬ ਨਾਲ ਮਾਲਕ ਦੇ ਸੁਭਾਅ ਦੇ ਅਕੋਰਡਿੰਗ ਬੰਦੇ ਪੈਸੇ ਦੇ ਦਿੰਦੇ ਆ, ਠੀਕ ਆ। ਜਿਵੇਂ ਦਿਹਾੜੀ ਆ ਜਿਹੜੀ ਨੋਰਮਲੀ ਤਾਂ ਘੰਟੇ ਦੇ ਹਿਸਾਬ ਨਾਲ ਹੁੰਦਾ, ਜਿਹਨਾਂ ਕੋਲ ਪੇਪਰ ਵਗੈਰਾ ਹੁੰਦੇ ਆ, ਪਰ ਜਿਹੜੇ ਨਵੇਂ ਮੁੰਡੇ ਆਉਂਦੇ ਆ ਉਹ ਜਿਵੇਂ ਹੁਣ ਮੈਂ ਨਵਾਂ, ਮੈਂ ਜ਼ੀਰੋ ਲੈਵਲ 'ਤੇ ਆ ਇਸ ਟਾਈਮ। ਕੰਮ ਕਰੋ ਤੇ ਆਪਣਾ ਵਧੀਆ ਦਿਹਾੜੀ ਦਿਹੂੜੀ ਲਾ ਕੇ ਘਰੇ ਜਾਓ, ਬਸ ਰੋਟੀ ਪਾਣੀ ਆਪਦਾ ਨਾਲ ਲੈ ਕੇ ਜਾਓ। ਸਿੱਖਿਆ ਦਾ ਇੱਕ ਜਿਹੜੀਆਂ ਗੱਲਾਂ ਨੇ, ਜਿੱਦਾਂ ਮੈਂ ਸਿੱਖਿਆ ਵੱਡਿਆਂ ਤੋਂ, ਜਿਹੜੇ ਪਹਿਲਾਂ ਦੇ ਆਏ ਹੋਏ ਨੇ ਬਾਈ ਹੁਣੀ ਉਹਨਾਂ ਤੋਂ, ਉਹ ਸਿੱਖਿਆ ਇਹ ਆ ਵੀ ਆਪਣਾ ਪਾਣੀ ਦੀ ਬੋਤਲ ਤੇ ਆਪਣੇ ਬੂਟ ਵਧੀਆ ਸੇਫਟੀ ਵਾਲੇ ਤੇ ਐਨਕਾਂ ਉਨਕਾਂ ਕੰਮ ਦੇ ਹਿਸਾਬ ਨਾਲ, ਜੋ ਪਹਿਲਾਂ ਵੀ ਗਏ ਹੋ ਦੁਬਾਰੇ ਉੱਥੇ ਫੇਰ ਜਾਣਾ, ਉਸ ਹਿਸਾਬ ਨਾਲ ਆਪਣੀਆਂ ਚੀਜ਼ਾਂ ਲੈ ਕੇ ਜਾਵੋ, ਠੀਕ ਆ। ਤੇ ਬਾਕੀ ਹੋਰ ਜਾਣਕਾਰੀ ਜਿਹੜੀ ਇਟਲੀ ਦੀ ਤੇ ਵਿਚਰ ਕੇ ਪਤਾ ਲੱਗਦਾ, ਉਹ ਜਦੋਂ ਆਪਾਂ ਵਿਚਰਾਂਗੇ ਆਪਾਂ ਫਿਰ ਦੱਸਾਂਗੇ ਜ਼ਰੂਰ। ਹੁਣ ਉਹ ਦਰਖਤ ਸਾਰੇ ਕੱਟ ਚੁੱਕੇ ਨੇ ਤੇ ਆਹ ਵੀ ਛਾਂਗਤਾ, ਆਹ ਵੀ ਛਾਂਗਤਾ, ਆਹ ਵੱਡੇ ਨੇ ਸਾਰੇ ਦਰਖਤ ਆਪਾਂ। ਤੇ ਲੱਕੜਾਂ ਸਾਰੀ ਸਫਾਈ ਕਰਤੀ। ਅੱਜ ਐਤਵਾਰ ਸ਼ਾਮ ਨੂੰ ਨਿਬੜ ਗਿਆ, ਥੋੜ੍ਹਾ ਬਹੁਤ ਰਹਿ ਗਿਆ, ਉਹ ਫੇਰ ਕਦੇ ਕਰ ਦਾਂਗੇ।
ਕਹਿਣ ਦਾ ਮਤਲਬ ਵੀ ਇਹ ਕੰਮ ਕਿਤੇ ਨਾ ਛੱਡੋ, ਜਿੱਥੇ ਵੀ ਮਿਲਦਾ ਕੰਮ ਤੁਸੀਂ ਕੰਮ ਕਰ ਲਓ ਬਸ। ਤੁਹਾਡਾ ਧੰਨਵਾਦ ਬਹੁਤ ਜਿਨ੍ਹਾਂ ਨੇ ਵੀਡੀਓ ਦੇਖੀ ਆ, ਤੇ ਬਾਕੀ ਮੈਂ ਫਿਰ ਸ਼ੇਅਰ ਕਰੂੰਗਾ ਹੋਰ ਗੱਲਾਂ ਜੇ ਮਿਲਣਗੀਆਂ ਆਪਾਂ ਨੂੰ ਨਵੀਆਂ ਨਵੀਆਂ ਵੀਡੀਓ, ਜਿੱਦਾਂ ਵੀ ਆਪਾਂ ਪਾਵਾਂਗੇ ਵਿਚਰਨ ਵਾਲੀਆਂ ਗੱਲਾਂ ਸਾਰਿਆਂ 'ਚ, ਤੁਸੀਂ ਉਹਨੂੰ ਆਪਣੇ ਯਾਰਾਂ ਦੋਸਤਾਂ ਤੱਕ ਭੇਜ ਸਕਦੇ ਹੋ। ਤੇ ਨਹੀਂ ਵੀ ਭੇਜੋਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਬਈ ਦਸ ਪੰਦਰਾਂ ਬੰਦੇ ਦੇਖ ਲੈਣ ਬਸ ਉਹੀ ਬਥੇਰਾ ਹੁੰਦਾ। ਧੰਨਵਾਦ। ਤੇ ਹੁਣ ਇਹਦੀ ਮੈਂ ਜਿਹੜੀ ਵੀਡੀਓ ਆ ਇੱਥੇ ਲੱਗਿਆ ਬੰਦ ਕਰਨ। ਅੱਗੇ ਦੀ ਨਿਕਲੀ ਵਿੱਚੋਂ ਸਾਲਾ ਸਾਹ ਚੜਿਆ ਪਿਆ ਤੁਰ ਤੁਰ ਕੇ, ਅੱਗੇ ਦੀ ਨਿਕਲਦੀ ਉਸਤਾਦ ਜੀ ਇਹਦੇ ਵਿੱਚੋਂ। ਅਖਰੋਟ ਫ੍ਰੀ ਦੇ ਅਖਰੋਟ ਨੇ, ਜਿੰਨੇ ਮਰਜ਼ੀ ਖਾਓ। ਪਰ ਕਹਿੰਦੇ ਨਾ ਆਹ ਹੁਣ ਗਲੀ ਹੋਈ ਆ ਸਾਲੀ, ਚਲੋ ਧੱਕੇ ਖਾ ਕੇ ਅਕਲ ਆਉਂਦੀ ਬੰਦੇ ਨੂੰ, ਬਦਾਮ ਅਖਰੋਟ ਖਾ ਕੇ ਨਹੀਂ ਅਕਲ ਆਉਂਦੀ। ਇਹ ਤਾਂ ਵੈਸੇ ਐਨਰਜੀ ਜੀ ਪੂਰੀ ਕਰ ਦਿੰਦੇ ਹੁੰਦੇ ਆਪਣੀ, ਪਰ ਜਿੰਨੇ ਬੰਦਾ ਇੱਥੇ ਦੁਨੀਆ 'ਚ ਧੱਕੇ ਖਾਂਦਾ ਉਹਨੂੰ ਅਕਲ ਆਉਂਦੀ ਆ। ਆਹ ਦੇ ਅਖਰੋਟ ਦੀ ਗਿਰੀ, ਇਹ ਬਹੁਤ ਵਧੀਆ ਦਿਮਾਗ ਦੇ ਲਈ ਹੁੰਦਾ। ਦਿਮਾਗ ਇਹ ਦਿਮਾਗ ਬਣਿਆ ਹੋਇਆ ਵੈਸੇ, ਤੇ ਦਿਮਾਗ ਲਈ ਚੰਗੇ ਹੁੰਦੇ ਆ ਇਹ, ਕਮਜ਼ੋਰੀ ਦੂਰ ਕਰਦੇ ਆ। ਤੇਜ਼ ਤੂਜ਼ ਤਾਂ ਸਾਲਾ ਕਿੱਥੇ ਹੁੰਦਾ ਦਿਮਾਗ, ਤੇ ਸਿਆਣੇ ਬਜ਼ੁਰਗ ਹੋ ਜਾਂਦੇ ਨੇ ਸੱਤਰ ਸੱਤਰ ਸਾਲ ਦੇ, ਉਹਨਾਂ ਨੂੰ ਬੋਲਣ ਦੀ ਅਕਲ ਨਹੀਂ ਹੁੰਦੀ। ਬਦਾਮ ਬਦੂਮ ਖਾ ਕੇ ਨਹੀਂ ਅਕਲ ਆਉਂਦੀ, ਧੱਕੇ ਧੁੱਕੇ ਖਾ ਕੇ ਆਉਂਦੀ ਆ। ਆ ਲੈ।